ਤੁਹਾਡੀਆਂ ਲੱਤਾਂ ਦੇ ਵਿੱਚ ਅਕੜਾਅ ਹੈ, ਲੱਤਾਂ ਦੇ ਵਿੱਚ ਦਰਦ ਹੈ, ਪਿੰਨੀਆਂ ਅਸੀਂ ਕਹਿ ਲਈਏ ਕਿ ਦਰਦ ਕਰਦੀਆਂ ਨੇ, ਤਾਂ ਇਹ ਤੁਹਾਡੇ ਹਾਰਟ ਦਾ ਵੀਕ ਹੋਣ ਬਾਬਤ ਵੀ ਇਸ਼ਾਰਾ ਹੋ ਸਕਦਾ ਹੈ।
ਜਦੋਂ ਵੀ ਕਿਸੇ ਬਜ਼ੁਰਗ ਦੀਆਂ ਲੱਤਾਂ, ਜਿਹਨੂੰ ਕਹਿੰਦੇ ਲੱਤਾਂ ਖੁਸਣੀਆਂ ਸ਼ੁਰੂ ਹੋ ਗਈਆਂ, ਲੱਤਾਂ ਭਾਰ ਨਹੀਂ ਝੱਲਦੀਆਂ ਪਈਆਂ, ਜਦੋਂ ਵੀ ਕੋਈ ਪ੍ਰੋਬਲਮ ਇੱਦਾਂ ਦੀ ਆਉਂਦੀ ਨਾ, ਸਭ ਤੋਂ ਪਹਿਲਾਂ ਜਿਹੜੇ ਬਜ਼ੁਰਗ ਨੇ ਨਾ ਸਾਡੇ, ਉਹ ਜਾਂਦੇ ਹੱਡੀਆਂ ਵਾਲੇ ਡਾਕਟਰ ਕੋਲ, ਜੁਆਇੰਟ ਪੇਨਸ ਦਾ ਇਲਾਜ ਕਰਾਉਣਾ ਸ਼ੁਰੂ ਕਰ ਦਿੰਦੇ ਨੇ।
ਹੂੰ ਹੂੰ
ਜੁਆਇੰਟ ਪੇਨ ਜਿਹੜੀ ਹੈ ਉਹ ਅਲੱਗ ਚੀਜ਼ ਹੈ, ਜਿਹੜੀ ਮਸਲ ਦੇ ਵਿੱਚ ਕ੍ਰੈਂਪਸ ਆਉਂਦੇ ਨੇ ਉਹ ਬਿਲਕੁਲ ਅਲੱਗ ਚੀਜ਼ ਹੈ। ਪੀਹ ਕੇ ਇਹਨਾਂ ਦਾ ਪਾਊਡਰ ਬਣਾ ਲੈਣਾ, ਠੀਕ ਹੈ ਜੀ।
ਠੀਕ ਹੈ।
ਆਹ ਦੇਖੋ ਜੀ, ਮੈਂ ਮਿਕਸਰ ਚਲਾ ਦਿੱਤਾ ਜੀ, ਮਿਕਸਰ ਚੱਲ ਪਿਆ ਜੀ ਅਤੇ ਆਹ ਦੇਖੋ ਜੀ ਪਾਊਡਰ ਬਣ ਰਿਹਾ, ਲਾਈਵ ਤੁਹਾਡੇ ਸਾਹਮਣੇ ਤਿਆਰ ਹੋ ਰਿਹਾ।
ਹੂੰ
ਆਹ ਨੂੰ ਕੱਢ ਕੇ ਪਾਊਡਰ ਨੂੰ ਅਤੇ ਆਹ ਦੇ ਵਿੱਚ ਕੌਲੀ ਦੇ ਵਿੱਚ ਐਡ ਕਰ ਲਿਆ। ਆਹ ਦੇਖੋ ਜੀ, ਆਹ ਪਾਊਡਰ ਸਾਡੇ ਤੋਂ ਆ ਗਿਆ ਜੀ। ਦੀਆਂ ਪਿੰਨੀਆਂ ਦੀਆਂ ਨਾੜਾਂ ਚੜ੍ਹ ਜਾਂਦੀਆਂ ਨੇ ਜਾਂ ਉਹ ਉੱਠ ਕੇ ਵਿਚਾਰੇ ਪਰੇਸ਼ਾਨ ਹੋ ਜਾਂਦੇ ਨੇ। ਤੁਹਾਨੂੰ ਪਤਾ ਜਿਹੜੀ ਇੱਕ ਵਾਰੀ ਕੜਿੱਲ ਪੈਂਦਾ ਜਿਹੜਾ, ਉਹਦੀ ਜਿਹੜੀ ਮਾਰ ਏ ਉਹ ਕਿੰਨੇ ਕਿੰਨਾ ਟਾਈਮ ਰਹਿ ਸਕਦੀ ਵੱਧ ਤੋਂ ਵੱਧ, ਤੁਹਾਨੂੰ ਪਤਾ?
ਹਾਂਜੀ ਜੀ। ਨਹੀਂ, ਮੈਨੂੰ ਪਤਾ।
ਇਹ ਜਿਹੜੀ ਕੜਿੱਲ ਪੈਂਦਾ, ਇਹਦੀ ਇੱਕ ਮਿੰਟ ਤੋਂ ਲੈ ਕੇ ਅੱਧੇ ਘੰਟੇ ਤੱਕ ਮਾਰ ਏ। ਇਹਦੀ ਉਮਰ ਅਜੇ ਸਿਰਫ ਅਠਾਈ ਉਨੱਤੀ ਸਾਲ, ਤੀਹ ਸਾਲ ਦੀ ਏ, ਜਿਹੜੇ ਕਿ ਰੋਜ਼ ਰਾਤ ਨੂੰ ਏ ਸੀ ਚਲਾ ਕੇ ਸੌਂਦੇ ਨੇ।
ਅੱਛਾ,
ਜਿਹੜਾ ਬੰਦਾ ਏ ਸੀ ਚਲਾ ਕੇ ਸੋਏਗਾ, ਉਹਦੇ ਕੜਿੱਲ ਪੈਣ ਦੇ ਚਾਂਸ ਆਮ ਬੰਦੇ ਨਾਲੋਂ ਪੰਜਾਹ ਪਰਸੈਂਟ ਵੱਧ ਜਾਂਦੇ ਨੇ। ਲਈ ਇਹ ਘਰੇਲੂ ਨੁਸਖਾ, ਇਹਦਾ ਜਿਹੜਾ ਸੁਮੇਲ ਏ ਇਹਨਾਂ ਚੀਜ਼ਾਂ ਦਾ, ਇਹਨਾਂ ਦਾ ਜਿਹੜਾ ਕੰਬੀਨੇਸ਼ਨ ਏ, ਇਹ ਬਹੁਤ ਸ਼ਾਨਦਾਰ ਏ।
ਠੀਕ ਹੈ,
ਇਹ ਤੁਹਾਡੀ ਸਿਰਫ ਕੜਿੱਲਾਂ ਲਈ ਪ੍ਰੋਬਲਮ ਨੂੰ ਨਹੀਂ ਕਰੇਗਾ, ਤੁਹਾਡੀ ਓਵਰਆਲ health ਨੂੰ ਬੂਸਟ ਕਰੇਗਾ, ਤੁਹਾਡੇ ਬਾਡੀ ਦੇ ਅੰਦਰ ਐਨਰਜੀ ਆਏਗੀ।
ਠੀਕ। ਇਹ ਬਣਨਾ ਕਿਵੇਂ ਹੈ ਔਰ ਇਹਦਾ ਇਨਟੇਕ ਕਿਵੇਂ ਕਰਨਾ ਹੈ? ਔਰ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਲੱਤਾਂ ਖੁੱਸਦੀਆਂ ਨੇ ਜਾਂ ਲੱਤਾਂ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈ, ਦਰਦ ਹੁੰਦਾ ਪਿੰਨੀਆਂ 'ਚ ਜਾਂ ਅਕੜਾ ਰਹਿੰਦਾ, ਉਹਨਾਂ ਦਾ ਤੁਸੀਂ ਕਹਿ ਰਹੇ ਹੋ ਬੜਾ ਘੈਂਟ ਹੱਲ ਹੈ।
ਜਿਹੜੇ ਆਯੁਰਵੈਦਿਕ ਨੁਸਖੇ ਨੇ ਜਾਂ ayurveda ਏ, ਇਹ ਕੰਮ ਕਰਦਾ ਜੜ੍ਹ ਤੋਂ, ਫਰੋਮ the root cause.
ਠੀਕ ਹੈ,
ਬਿਮਾਰੀ ਦੀ ਜੜ੍ਹ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਜੜ੍ਹ ਏ ਉਹਨੂੰ ਖਤਮ ਕਰ ਦੇਣਾ ਬਿਮਾਰੀ ਨੂੰ।
ਠੀਕ ਹੈ,
ਸ਼ਾਨਦਾਰ ਅਸਰ ਹੈ ਜੀ। ਜਿੰਨੇ ਜਿੰਨੇ ਵੀ ਪੇਸ਼ੈਂਟ ਨੇ ਉਹ ਦਵਾਈ ਲਈ ਹੈ, ਇੱਕ ਗੋਲੀ ਵੀ ਖਾ ਲਈ ਨਾ, ਉਹਦੀ ਦੁਬਾਰਾ ਮੁੜ ਕੇ ਪ੍ਰੋਬਲਮ ਜਿਹੜੀ ਹੈ ਜੜ੍ਹ ਤੋਂ ਖਤਮ ਹੋ ਗਈ।
ਠੀਕ ਹੈ।
ਐਡੀ ਸ਼ਾਨਦਾਰ, ਐਡੀ ਵਧੀਆ ਦਵਾਈ। ਚਟਨੀ ਬਣ ਗਈ ਸਾਡੇ ਤੋਂ ਤੇ ਇਹ ਜਿੰਨੇ ਜਿੰਨੇ ਚੱਟ ਲਈ ਨਾ,
ਕਿਆ ਬਾਤ, ਠੀਕ ਹੈ, ਕਿਆ ਬਾਤ ਹੈ,
ਆ ਜਿੰਨੇ ਜਿੰਨੇ ਚੱਟ ਲਈ ਨਾ, ਕਮਾਲ ਦਾ ਬੈਨੀਫਿਟ ਮਿਲਣਾ, ਕਮਾਲ ਦਾ।
ਹੂੰ ਕਿਆ ਬਾਤ ਹੈ। ਕੀ ਤੁਹਾਨੂੰ ਪਤਾ ਹੈ ਕਿ ਜੇਕਰ ਤੁਹਾਡੀਆਂ ਲੱਤਾਂ ਦੇ ਵਿੱਚ ਅਕੜਾਅ ਹੈ, ਲੱਤਾਂ ਦੇ ਵਿੱਚ ਦਰਦ ਹੈ, ਪਿੰਨੀਆਂ ਅਸੀਂ ਕਹਿ ਲਈਏ ਕਿ ਦਰਦ ਕਰਦੀਆਂ ਨੇ, ਤਾਂ ਇਹ ਤੁਹਾਡੇ ਹਾਰਟ ਦਾ ਵੀਕ ਹੋਣ ਬਾਬਤ ਵੀ ਇਸ਼ਾਰਾ ਹੋ ਸਕਦਾ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi. ਮੰਨਿਆ ਜਾਂਦਾ ਹੈ ਕਿ ਜਦੋਂ ਜਾਨ ਨਿਕਲਦੀ ਹੈ ਤਾਂ ਉਹ ਲੱਤਾਂ ਦੇ ਵਿੱਚੋਂ ਹੋ ਕੇ ਨਿਕਲਦੀ ਹੈ।
ਤਾਂ ਅਜਿਹੇ ਦੇ ਵਿੱਚ ਜਦੋਂ ਵੀ ਸਾਡੀਆਂ ਲੱਤਾਂ ਦਰਦ ਕਰਦੀਆਂ ਨੇ, ਉਹਦੇ 'ਚ ਕੜੇਲਾਂ ਪੈਂਦੀਆਂ ਨੇ, ਉਹ ਸੁੰਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤਾਂ ਅਕਸਰ ਸਾਡੇ ਬਜ਼ੁਰਗ ਹੈਗੇ ਨੇ, ਉਹ ਕਿਹਾ ਸੁਣਿਆ ਜਾਂਦਾ ਹੈ, ਉਹਨਾਂ ਨੂੰ ਕਹਿੰਦਿਆਂ ਸੁਣਿਆ ਜਾਂਦਾ ਹੈ ਕਿ ਮੇਰੀ ਤਾਂ ਲੱਤਾਂ 'ਚ ਜਾਨ ਹੀ ਹੈ ਨਹੀਂ। ਅਜਿਹੇ ਦੇ ਵਿੱਚ ਅੱਜ ਨੁਸਖਾ ਫਾਰਮੂਲਾ ਅਸੀਂ ਉਹਨਾਂ ਲੋਕਾਂ ਵਾਸਤੇ ਦੇ ਰਹੇ ਹਾਂ ਜੋ ਖੁਦ ਜਿਨ੍ਹਾਂ ਦੀਆਂ ਅਸੀਂ ਕਹਿ ਲਈਏ ਕਿ ਲੱਤਾਂ ਆਕੜ ਜਾਂਦੀਆਂ ਨੇ, ਕੜੇਲਾਂ ਪੈ ਜਾਂਦੀਆਂ ਨੇ, ਨਾੜਾਂ ਚੜ੍ਹ ਜਾਂਦੀਆਂ ਨੇ, ਤੇ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਤੁਰਨਾ ਫਿਰਨਾ ਵੀ ਮੁਸ਼ਕਿਲ ਹੋ ਗਿਆ। ਸਾਡੇ ਨਾਲ ਨੇ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਜੀ। ਸਮਝਾਂਗੇ ਨੁਸਖਾ ਫਾਰਮੂਲਾ, ਕਿਹੜਾ ਨੁਸਖਾ ਫਾਰਮੂਲਾ ਅੱਜ ਤੁਹਾਨੂੰ ਸੌਖਾ ਕਰੇਗਾ, ਤੁਰਨਾ ਫਿਰਨਾ ਸੌਖਾ ਕਰੇਗਾ। ਵੈਦ ਜੀ, ਬਹੁਤ ਬਹੁਤ ਸਵਾਗਤ ਹੈ ਜੀ haqeeqat tv punjabi ਤੇ ਇੱਕ ਵਾਰ ਫਿਰ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ।
ਅੱਛਾ ਵੈਦ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੀ ਲੱਤਾਂ ਜਿਹਨੂੰ ਅਸੀਂ ਖੁੱਸਣੀਆਂ ਕਹਿ ਦਈਏ ਕਿ ਲੱਤਾਂ 'ਚ ਜਾਨ ਨਹੀਂ ਹੈ, ਅਕੜਾਓ ਪੈਦਾ ਹੋ ਗਿਆ ਲੱਤਾਂ 'ਚ, ਨਾੜਾਂ ਚੜ੍ਹਨ ਲੱਗ ਗਈਆਂ, ਕੜੇਲਾਂ ਪੈਣ ਲੱਗ ਗਈਆਂ, ਤੇ ਬੜੀ ਖਤਰਨਾਕ ਬਿਮਾਰੀ ਹੈ ਜੀ ਇਹ, ਕਿਉਂ?
ਬਹੁਤ ਜ਼ਿਆਦਾ ਖਤਰਨਾਕ ਹੈ ਜੀ ਫਰੂਕੀ ਸਾਹਿਬ। ਇਹ ਇੱਕ ਅਰਲੀ ਸਾਈਨ ਹੈ ਵੀ ਤੁਹਾਡਾ ਜਿਹੜਾ ਹਾਰਟ ਹੈ ਉਹ ਕਮਜ਼ੋਰ ਹੋ ਰਿਹਾ।
ਠੀਕ ਹੈ।
ਤੇ ਇਹ ਵੀਡੀਓ ਮੇਰਾ ਹਰ ਇੱਕ ਮੇਰਾ ਵੀਰ ਭਰਾ ਆਪ ਵੀ ਦੇਖੇ ਤੇ ਇਹਨੂੰ ਜ਼ਰੂਰ ਸ਼ੇਅਰ ਕਰੇ, ਕਿਉਂਕਿ ਇਹ ਵੀਡੀਓ ਤੁਹਾਡੇ ਬਹੁਤ ਕੰਮ ਆਉਣ ਵਾਲਾ। ਕਿਉਂਕਿ ਜੇ ਤੁਹਾਡੇ ਘਰ ਓਲਡ ਏਜ ਤੁਹਾਡੇ ਫਾਦਰ ਮਦਰ ਨੇ, ਜਿਨ੍ਹਾਂ ਨੂੰ ਰਾਤੀ ਸੁੱਤੇ ਪਏ ਜਿਨ੍ਹਾਂ ਦੀਆਂ ਪਿੰਨੀਆਂ ਦੀਆਂ ਨਾੜਾਂ ਚੜ੍ਹ ਜਾਂਦੀਆਂ ਨੇ ਜਾਂ ਉਹ ਉੱਠ ਕੇ ਵਿਚਾਰੇ ਪਰੇਸ਼ਾਨ ਹੋ ਜਾਂਦੇ ਨੇ। ਤੁਹਾਨੂੰ ਪਤਾ ਜਿਹੜੀ ਇੱਕ ਵਾਰੀ ਕੜਿੱਲ ਪੈਂਦਾ ਜਿਹੜਾ, ਉਹਦੀ ਜਿਹੜੀ ਮਾਰ ਏ ਉਹ ਕਿੰਨੇ ਕਿੰਨਾ ਟਾਈਮ ਰਹਿ ਸਕਦੀ ਵੱਧ ਤੋਂ ਵੱਧ, ਤੁਹਾਨੂੰ ਪਤਾ?
ਹਾਂਜੀ, ਜੀ ਨਹੀਂ, ਮੈਨੂੰ ਪਤਾ।
ਇਹ ਜਿਹੜੀ ਕੜਿੱਲ ਪੈਂਦਾ ਇਹਦੀ ਇੱਕ ਮਿੰਟ ਤੋਂ ਲੈ ਕੇ ਅੱਧੇ ਘੰਟੇ ਤੱਕ ਮਾਰ ਏ। ਤੇ ਬੰਦਾ ਜਿਹੜਾ ਵੀ ਬਜ਼ੁਰਗ ਜਿਹਦੇ ਕੜਿੱਲ ਪੈਂਦਾ, ਪਤਾ ਕਿੰਨਾ ਪਰੇਸ਼ਾਨ ਹੁੰਦਾ?
ਠੀਕ ਹੈ। ਜੀ ਜੀ,
ਉਹ ਰਾਤ ਨੂੰ ਉੱਠ ਕੇ ਵਿਚਾਰਾ ਰੌਲਾ ਪਾਉਣ ਨੂੰ ਵੀ ਰਹਿੰਦਾ, ਕਿਉਂਕਿ ਜਿਹੜਾ ਨਾਲ ਸੁੱਤਾ ਹੁੰਦਾ ਉਹ ਵੀ ਉੱਠ ਪਏਗਾ, ਸਾਰੇ ਘਰ ਦੇ ਪਰੇਸ਼ਾਨ ਨਾ ਹੋਣ।
ਸਹੀ ਹੈ।
ਸਾਇਲੈਂਟ ਹੋ ਕੇ ਉਹ ਦਰਦ ਨੂੰ ਬਰਦਾਸ਼ਤ ਕਰਦਾ ਬੰਦਾ, ਉਹ ਬਹੁਤ ਪਰੇਸ਼ਾਨੀ ਵਾਲਾ ਰੋਗ ਏ।
ਠੀਕ।
ਤੇ ਅੱਜ ਦੀ ਡੇਟ ਦੇ ਵਿੱਚ ਕਈ ਪੇਸ਼ੈਂਟ ਮੇਰੇ ਕੋਲ ਇੱਦਾਂ ਦੇ ਆਉਂਦੇ ਨੇ ਜਿਨ੍ਹਾਂ ਦੀ ਉਮਰ ਅਜੇ ਸਿਰਫ ਅਠਾਈ ਉਨੱਤੀ ਸਾਲ, ਤੀਹ ਸਾਲ ਦੀ ਹੈ, ਜਿਹੜੇ ਕਿ ਰੋਜ਼ ਰਾਤ ਨੂੰ ਏ ਸੀ ਚਲਾ ਕੇ ਸੌਂਦੇ ਨੇ।
ਅੱਛਾ,
ਜਿਹੜਾ ਬੰਦਾ ਏ ਸੀ ਚਲਾ ਕੇ ਸੋਏਗਾ ਉਹਦੇ ਕੜਿੱਲ ਪੈਣ ਦੇ ਚਾਂਸ ਆਮ ਬੰਦੇ ਨਾਲੋਂ ਪੰਜਾਹ ਪਰਸੈਂਟ ਵੱਧ ਜਾਂਦੇ ਨੇ।
ਓਕੇ।
ਹਾਂਜੀ, ਤੇ ਜਿਹੜਾ ਜਿਹੜਾ ਬੰਦੇ ਨੂੰ ਇਹ ਪ੍ਰੋਬਲਮ ਹੈਗੀ ਹੈ ਕਰੈਂਪਸ ਦੀ, ਉਹਦੇ ਲਈ ਉਹਨਾਂ ਨੂੰ ਡਾਕਟਰ, ਵੈਦ, ਹਕੀਮ ਕੋਲ ਜਾਣ ਦੀ ਲੋੜ ਨਹੀਂ, ਕਿਉਂਕਿ ਅੱਜ ਆਪਾਂ ਬਹੁਤ ਸ਼ਾਨਦਾਰ ਨੁਸਖਾ ਲੈ ਕੇ ਆਏ ਹਾਂ। ਤੁਹਾਡੇ ਸਰਕਲ ਦੇ ਵਿੱਚ, ਤੁਹਾਡੀ ਜਾਣਕਾਰੀ ਦੇ ਵਿੱਚ ਜਿਹਨੂੰ ਜਿਹਨੂੰ ਵੀ ਕੜਿੱਲ ਪੈਂਦੇ ਨੇ, ਉਹਨਾਂ ਨਾਲ ਇਹ ਨੁਸਖਾ ਫਾਰਮੂਲਾ ਸ਼ੇਅਰ ਕਰੋਗੇ, ਉਹ ਤੁਹਾਨੂੰ ਦੁਆਵਾਂ ਦੇਣਗੇ। ਸਿਰਫ ਇੱਕ ਮੋਬਾਈਲ ਦੇ ਵਿੱਚ ਬਟਨ ਨੱਪਣ ਨਾਲ ਸ਼ੇਅਰ ਦਾ ਤੁਹਾਨੂੰ ਕਿੰਨੀਆਂ ਦੁਆਵਾਂ ਮਿਲਣ ਵਾਲੀਆਂ ਤੁਸੀਂ ਸੋਚ ਵੀ ਨਹੀਂ ਸਕਦੇ।
ਜੀ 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 ਜੀ
ਸੋ ਇਹ ਜਿਹੜਾ ਵੀਡੀਓ ਇਹਨੂੰ ਜ਼ਰੂਰ ਸੇਵ ਵੀ ਕਰਨਾ ਤੇ ਇਹਨੂੰ ਸ਼ੇਅਰ ਵੀ ਜ਼ਰੂਰ ਕਰਨਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਕੀ ਨੁਸਖਾ ਹੈਗਾ? ਤੁਸੀਂ ਇੱਥੇ ਸਫੈਦ ਤਿਲ ਰੱਖੇ ਨੇ, ਹਲਦੀ ਰੱਖੀ ਹੈ, ਦਾਖਾਂ ਰੱਖੀਆਂ ਨੇ, ਕਿਸ਼ਮਿਸ਼ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤੇ ਸ਼ਹਿਦ ਰੱਖਿਆ।
ਜੀ।
ਦੇਖੋ ਜੀ, ਇਹ ਚੀਜ਼ਾਂ ਆਮ ਹੀ ਘਰਾਂ ਦੇ ਵਿੱਚ ਪਈਆਂ ਹੁੰਦੀਆਂ, ਕੋਈ ਐਡਾ ਮਤਲਬ ਕੋਈ ਚੀਜ਼ ਲੱਭਣ ਵਾਲੀ ਨਹੀਂ ਹੈਗੀ।
ਹੂੰ।
ਦਾਖਾਂ ਵੀ ਘਰ 'ਚ ਪਈਆਂ ਹੁੰਦੀਆਂ ਨਾਰਮਲੀ, ਤਿਲ ਵੀ, ਸਫੇਦ ਤਿਲ ਵੀ ਪਏ ਹੁੰਦੇ ਨੇ, ਹਲਦੀ ਤੇ ਹਰ ਘਰ 'ਚ ਹੁੰਦੀ ਹੈ, ਆਪਣੀ ਕਿਚਨ ਦੀ ਸ਼ਾਨ ਹੈ ਹਲਦੀ। ਅਤੇ ਸ਼ਹਿਦ ਵੀ ਸਾਰੇ ਘਰਾਂ ਦੇ ਵਿੱਚ ਆਮ ਤੌਰ 'ਤੇ ਦੇਖਿਆ ਜਾਂਦਾ ਵੀ ਹੁੰਦਾ ਹੀ ਹੈ, ਅਵੇਲੇਬਲ ਹੀ ਹੁੰਦਾ।
ਠੀਕ ਹੈ।
ਸੋ ਇਹ ਜਿਹੜੀਆਂ ਘਰੇਲੂ ਨੁਸਖਾ, ਇਹਦਾ ਜਿਹੜਾ ਸੁਮੇਲ ਹੈ ਇਹਨਾਂ ਚੀਜ਼ਾਂ ਦਾ, ਇਹਨਾਂ ਦਾ ਜਿਹੜਾ ਕੰਬੀਨੇਸ਼ਨ ਹੈ, ਇਹ ਬਹੁਤ ਸ਼ਾਨਦਾਰ ਹੈ।
ਠੀਕ ਹੈ।
ਇਹ ਤੁਹਾਡੀ ਸਿਰਫ ਕੜੇਲਾਂ ਲਈ ਪ੍ਰੋਬਲਮ ਨੂੰ ਨਹੀਂ ਕਰੇਗਾ, ਤੁਹਾਡੀ ਓਵਰਆਲ health ਨੂੰ ਬੂਸਟ ਕਰੇਗਾ।
ਠੀਕ ਹੈ।
ਤੁਹਾਡੀ ਬਾਡੀ ਦੇ ਅੰਦਰ ਐਨਰਜੀ ਆਏਗੀ, ਤੁਹਾਡੀ ਬਾਡੀ ਅੰਦਰੋਂ ਸਟਰੋਂਗ ਹੋ ਜਾਏਗੀ, ਤੁਹਾਡੇ ਜਿਹੜੇ ਹਾਰਟ ਦੀ ਪ੍ਰੋਬਲਮ ਆਉਣ ਦੇ ਜਿਹੜੇ ਚਾਂਸਿਸ ਨੇ ਉਹ ਬਹੁਤ ਜ਼ਿਆਦਾ ਘੱਟ ਜਾਣਗੇ।
ਠੀਕ ਹੈ। ਹੂੰ। ਠੀਕ ਹੈ।
ਸੋ ਇਹ ਜਿਹੜਾ ਨੁਸਖਾ ਹੈ, ਜਦੋਂ ਵੀ ਕਿਸੇ ਬਜ਼ੁਰਗ ਦੀਆਂ ਲੱਤਾਂ, ਜਿਹਨੂੰ ਕਹਿੰਦੇ ਲੱਤਾਂ ਖੁਸਣੀਆਂ ਸ਼ੁਰੂ ਹੋ ਗਈਆਂ, ਲੱਤਾਂ ਭਾਰ ਨਹੀਂ ਝੱਲਦੀਆਂ ਪਈਆਂ, ਜਦੋਂ ਵੀ ਕੋਈ ਪ੍ਰੋਬਲਮ ਇੱਦਾਂ ਦੀ ਆਉਂਦੀ ਨਾ, ਸਭ ਤੋਂ ਪਹਿਲਾਂ ਜਿਹੜੇ ਬਜ਼ੁਰਗ ਨੇ ਨਾ ਸਾਡੇ, ਉਹ ਜਾਂਦੇ ਹੱਡੀਆਂ ਵਾਲੇ ਡਾਕਟਰ ਕੋਲ, ਜੁਆਇੰਟ ਪੇਨਸ ਦਾ ਇਲਾਜ ਕਰਾਉਣਾ ਸ਼ੁਰੂ ਕਰ ਦਿੰਦੇ ਨੇ।
ਹੂੰ। ਹੂੰ।
ਜੁਆਇੰਟ ਪੇਨ ਜਿਹੜੀ ਹੈ ਉਹ ਅਲੱਗ ਚੀਜ਼ ਹੈ, ਜਿਹੜੀ ਮਸਲ ਦੇ ਵਿੱਚ ਕ੍ਰੈਂਪਸ ਆਉਂਦੇ ਨੇ ਉਹ ਬਿਲਕੁਲ ਅਲੱਗ ਚੀਜ਼ ਹੈ। ਦੋਨਾਂ ਦਾ ਇਲਾਜ ਵੀ ਅਲੱਗ ਹੈ, ਦੋਨਾਂ ਦੀ ਦਵਾਈ ਵੀ ਅਲੱਗ ਹੈ।
ਠੀਕ ਹੈ।
ਸਾਡੇ ਕੋਲ ਵੀ ਸਪੈਸ਼ਲ ਇਹਦੇ ਲਈ ਇੱਕ ਦਵਾਈ ਹੈਗੀ ਹੈ।
ਠੀਕ ਹੈ।
ਹਾਂ, ਦਵਾਈ ਦਾ ਬਹੁਤ ਸ਼ਾਨਦਾਰ ਅਸਰ ਹੈ ਜੀ। ਜਿੰਨੇ ਜਿੰਨੇ ਵੀ ਪੇਸ਼ੈਂਟ ਨੇ ਉਹ ਦਵਾਈ ਲਈ ਹੈ, ਆਹ ਦੇਖੋ, ਜਿੰਨੇ ਇੱਕ ਗੋਲੀ ਵੀ ਖਾ ਲਈ ਨਾ, ਉਹਦੀ ਦੁਬਾਰਾ ਮੁੜ ਕੇ ਪ੍ਰੋਬਲਮ ਜਿਹੜੀ ਹੈ ਜੜ੍ਹ ਤੋਂ ਖਤਮ ਹੋ ਗਈ।
ਠੀਕ ਹੈ। ਠੀਕ ਹੈ।
ਐਡੀ ਸ਼ਾਨਦਾਰ, ਐਡੀ ਵਧੀਆ ਦਵਾਈ ਹੈ।
ਜੀ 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 ਜੀ।
ਹਾਂਜੀ
ਅੱਛਾ ਡਾਕਟਰ ਸਾਹਿਬ, ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ ਕਿ ਜਿਹੜਾ ਇਹ ਨੁਸਖਾ ਹੈ, ਇਹ ਫਾਰਮੂਲਾ ਹੈ, ਸਫੈਦ ਤਿਲ ਵਾਲਾ, ਦਾਖਾਂ, ਕਿਸ਼ਮਿਸ਼ ਵਾਲਾ, ਸ਼ਹਿਦ ਵਾਲਾ, ਕੱਚੀ ਹਲਦੀ ਵਾਲਾ, ਇਹ ਬਣਨਾ ਕਿਵੇਂ ਹੈ ਔਰ ਇਹਦਾ ਇਨਟੇਕ ਕਿਵੇਂ ਕਰਨਾ ਹੈ?
ਹਾਂਜੀ ਹਾਂਜੀ ਹਾਂਜੀ।
ਔਰ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਲੱਤਾਂ ਖੁੱਸਦੀਆਂ ਨੇ ਜਾਂ ਲੱਤਾਂ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈ, ਦਰਦ ਹੁੰਦਾ ਪਿੰਨਣੀਆਂ 'ਚ ਜਾਂ ਅਕੜਾ ਰਹਿੰਦਾ, ਉਹਨਾਂ ਦਾ ਤੁਸੀਂ ਕਹਿ ਰਹੇ ਹੋ ਬੜਾ ਘੈਂਟ ਹੱਲ ਹੈ।
ਦੇਖੋ ਜੀ, ਪਤਾ ਕੀ ਗੱਲ ਹੈ, ਇੱਕ ਇੱਕ ਚੀਜ਼ ਨੂੰ ਨਾ ਬੜੀ ਸੋਚ ਕੇ ਪਾਇਆ ਜਾਂਦਾ ਅਤੇ ਇੱਕ ਇੱਕ ਚੀਜ਼ ਦਾ ਆਪਣਾ ਆਪਣਾ ਬੈਨੀਫਿਟ ਹੈਗਾ।
ਠੀਕ ਹੈ।
ਜਦੋਂ ਤੁਹਾਡੇ ਅੰਦਰ ਬਾਡੀ ਦੇ ਅੰਦਰ ਵਿਟਾਮਿਨ ਦੀ, ਮਿਨਰਲਸ ਦੀ ਕਮੀ ਹੋ ਜਾਂਦੀ ਹੈ, ਡੈਫੀਸ਼ੀਐਂਸੀ ਹੋ ਜਾਂਦੀ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਹਾਂ ਵੀ ਕਮਜ਼ੋਰੀ ਹੋ ਗਈ।
ਠੀਕ ਹੈ।
ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀਗੇ ਉਹ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਹੋਏ ਸੀਗੇ, ਦੇਸੀ ਫਾਰਮੂਲਿਆਂ ਦੇ ਨਾਲ ਜੁੜੇ ਹੋਏ ਸੀਗੇ।
ਠੀਕ।
ਮਾਡਰਨ ਟਾਈਮ ਆ ਗਿਆ, ਮਾਡਰਨ ਮੈਡੀਸਨ ਆ ਗਈ। ਮਾਡਰਨ ਮੈਡੀਸਨ ਨੂੰ ਮੈਂ ਕਦੇ ਵੀ ਮਾੜਾ ਨਹੀਂ ਕਹਿੰਦਾ, ਤੁਹਾਨੂੰ ਪਤਾ ਮਾਡਰਨ ਮੈਡੀਸਨ ਜਿਹੜੀ ਇਹ ਬਹੁਤ ਕਾਰਗਰ ਹੈ ਇੰਸਟੈਂਟ ਫਾਇਦਾ ਦੇਣ ਲਈ, ਠੀਕ ਹੈ।
ਠੀਕ ਹੈ। ਠੀਕ ਹੈ।
ਪਰ ਜਿਹੜੇ ਆਯੁਰਵੈਦਿਕ ਨੁਸਖੇ ਨੇ ਜਾਂ ayurveda ਇਹ, ਇਹ ਕੰਮ ਕਰਦਾ ਜੜ੍ਹ ਤੋਂ, ਫਰੋਮ the root cause, ਬਿਮਾਰੀ ਦੀ ਜੜ੍ਹ ਨੂੰ ਆਇਡੈਂਟੀਫਾਈ ਕਰਕੇ ਜਿਹੜੀ ਜੜ੍ਹ ਹੈ ਉਹਨੂੰ ਖਤਮ ਕਰ ਦੇਣਾ ਬਿਮਾਰੀ ਨੂੰ, ਠੀਕ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਅਤੇ ਇਹ ਜਿਹੜੀ ਹੈ ਨਾ ਕ੍ਰੈਂਪਸ ਪੈਣ ਦੀ ਜਿਹੜੀ ਪ੍ਰੋਬਲਮ ਹੈ, ਇਹਦੀ ਜੜ੍ਹ ਨੂੰ ਖਤਮ ਕਰੇਗਾ, ਕਿਉਂਕਿ ਤੁਹਾਡੇ ਅੰਦਰ ਕਿਸੇ ਤਰ੍ਹਾਂ ਦੀ ਵੀ ਕੋਈ ਕਮਜ਼ੋਰੀ ਹੈ, ਤੁਹਾਡੇ ਅੰਦਰ ਵਿਟਾਮਿਨ ਦੀ ਘੱਟ ਹੈ, ਮਿਨਰਲਸ ਘੱਟ ਨੇ, ਪ੍ਰੋਟੀਨ ਘੱਟ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਘੱਟ ਹੈ ਨਾ, ਉਹ ਇਹਨੇ ਡੈਫੀਸ਼ੀਐਂਸੀ ਜਿਹੜੀ ਹੈ ਉਹ ਪੂਰੀ ਕਰ ਦੇਣੀ ਹੈ, ਠੀਕ ਹੈ ਜੀ।
ਠੀਕ ਹੈ। ਜੀ ਜੀ ਜੀ।
ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਜਿਹੜੇ ਸਫੇਦ ਤਿਲ ਨੇ ਉਹ ਲਏ ਨੇ।
ਠੀਕ ਹੈ।
ਸਫੇਦ ਤਿਲਾਂ ਨੂੰ ਅਤੇ ਜਿਹੜੀ ਕੱਚੀ ਹਲਦੀ ਹੈ, ਤੁਹਾਨੂੰ ਇਹ ਕੱਚੀ ਹਲਦੀ ਕਈਆਂ ਦੇ ਘਰਾਂ 'ਚ ਵੀ ਲੱਗੀ ਹੁੰਦੀ ਹੈ ਅਤੇ ਕਈਆਂ ਨੂੰ ਫਿਰ ਜਿਹੜੇ ਆਪਣੇ ਪੰਸਾਰੀ ਸਾਹਿਬ ਨੇ ਉਹਨਾਂ ਕੋਲ ਮਿਲ ਜੂਗੀ, ਜਿੱਥੋਂ ਦੇਸੀ ਜੜੀਆਂ ਬੂਟੀਆਂ ਦਾ ਸਟੋਰ ਹੈ।
ਠੀਕ ਹੈ।
ਇੱਕ ਚੀਜ਼ ਨੂੰ ਮੈਂ ਸਪੈਸ਼ਲੀ ਕਲੀਅਰ ਕਰ ਦਵਾਂ ਵੀ ਇਹ ਜਿਹੜਾ ਸਮਾਨ ਹੈ ਇਹ ਅਸੀਂ ਨਹੀਂ ਪ੍ਰੋਵਾਈਡ ਕਰਦੇ।
ਠੀਕ ਹੈ।
ਇਹ ਸਮਾਨ ਜਿਹੜਾ ਤੁਹਾਨੂੰ ਆਪ ਹੀ ਅਰੇਂਜ ਕਰਨਾ ਪੈਣਾ, ਅਸੀਂ ਤੁਹਾਨੂੰ ਸਿਰਫ ਨੁਸਖਾ ਹੀ ਦੇਣਾ।
ਹੂੰ ਹੂੰ
ਠੀਕ ਹੈ ਜੀ, ਕਿਉਂਕਿ ਅਕਸਰ ਸਮਾਨ ਲਈ ਸਾਡੇ ਵੀਰਾਂ ਭਰਾਵਾਂ ਦੇ ਫੋਨ ਆਉਂਦੇ ਨੇ ਵੀ ਸਾਡਾ ਪੰਸਾਰੀ ਦਾ ਕੰਮ ਨਹੀਂ, ਸਾਡੇ ਕੋਲ ਮੈਡੀਸਨਸ ਹੁੰਦੀਆਂ ਨੇ।
ਠੀਕ ਹੈ।
ਮੈਡੀਸਨ ਕਿਸੇ ਵੀ ਵੀਰ ਭਰਾ ਨੂੰ ਚਾਹੀਦੀ ਉਹ ਜ਼ਰੂਰ ਪ੍ਰੋਵਾਈਡ ਕਰਾਵਾਂਗੇ, ਚਾਹੇ ਉਹ ਬੰਦਾ ਕੈਨੇਡਾ ਬੈਠਾ, ਚਾਹੇ ਅਮਰੀਕਾ ਬੈਠਾ, ਚਾਹੇ ਆਸਟ੍ਰੇਲੀਆ ਬੈਠਾ, ਉੱਥੇ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਰਹੇਗੀ।
ਠੀਕ ਹੈ। ਠੀਕ ਹੈ।
ਬਟ ਜੇ ਤੁਸੀਂ ਕਹੋ ਸਮਾਨ ਤੇ ਸਮਾਨ ਨਹੀਂ ਸਾਡੇ ਤੋਂ ਹੋਣਾ, ਉਹਦੇ ਲਈ ਸੌਰੀ ਹੈ।
ਹੂੰ
ਅਤੇ ਇਹ ਆਪਾਂ ਤਿਲ ਨੂੰ ਅਤੇ ਹਲਦੀ ਨੂੰ ਪਹਿਲਾਂ ਮਿਕਸੀ 'ਚ ਪਾ ਕੇ ਇਕੱਠੇ ਪੀਹ ਲਾਂਗੇ। ਜਿਹੜੇ ਤਿਲ ਲੈਣੇ ਨੇ ਅਤੇ ਹਲਦੀ ਲੈਣੀ ਹੈ, ਸੇਮ ਕੁਆਂਟਿਟੀ 'ਚ ਲੈਣੀ ਹੈ ਆਪਾਂ।
ਠੀਕ ਹੈ
ਠੀਕ ਹੈ, ਜਿੰਨਾ ਤੁਸੀਂ ਨੁਸਖਾ ਬਣਾਉਣਾ ਚਾਹੁੰਦੇ ਹੋ, ਜਿੰਨਾ ਤੁਸੀਂ ਪਾਊਡਰ ਉਹਦਾ ਤਿਆਰ ਕਰਨਾ ਚਾਹੁੰਦੇ ਹੋ।
ਜੀ। ਜੀ ਅਸੀਂ ਲਾਈਵ ਦੱਸ ਹੀ ਦਿੰਦੇ ਹਾਂ ਜੀ, ਲਾਈਵ ਬਣਾਈ ਦਿੰਦੇ ਹਾਂ ਅਸੀਂ।
ਹਾਂਜੀ ਹਾਂਜੀ ਬਣਾ ਦਿੰਦੇ ਜੀ ਬਿਲਕੁਲ। ਅਸੀਂ ਇਹਦੇ ਵਿੱਚੋਂ ਇੱਕ ਬੁੱਕ ਭਰ ਕੇ ਤਿਲਾਂ ਦੀ ਲਈ ਹੈ ਤਕਰੀਬਨ ਸੌ ਗ੍ਰਾਮ।
ਸੌ ਗ੍ਰਾਮ। ਠੀਕ ਹੈ।
ਆਹ ਸੌ ਗ੍ਰਾਮ ਜਿਹੜੇ ਤਿਲ ਨੇ ਤੁਹਾਡੇ ਸਾਹਮਣੇ ਔਨ ਕੈਮਰਾ ਅਸੀਂ ਆ ਮਿਕਸਰ ਦੇ ਵਿੱਚ ਪਾ ਰਹੇ ਹਾਂ ਜੀ। ਠੀਕ ਹੈ ਜੀ, ਅਤੇ ਉਨੀ ਸੇਮ ਕੁਆਂਟਿਟੀ ਦੀ ਜਿਹੜੀ ਹਲਦੀ ਹੈ ਉਹ ਵੀ ਆਪਾਂ ਇਹ ਮਿਕਸਰ ਦੇ ਵਿੱਚ ਐਡ ਕਰ ਰਹੇ ਹਾਂ ਤੁਹਾਡੇ ਸਾਹਮਣੇ।
ਠੀਕ ਹੈ। ਠੀਕ
ਇਹਨਾਂ ਦੋਨਾਂ ਨੂੰ ਪੀਹ ਕੇ ਇਹਨਾਂ ਦਾ ਪਾਊਡਰ ਬਣਾ ਲੈਣਾ।
ਠੀਕ ਹੈ।
ਠੀਕ ਹੈ ਜੀ, ਆਹ ਦੇਖੋ ਜੀ ਮੈਂ ਮਿਕਸਰ ਚਲਾ ਦਿੱਤਾ ਜੀ, ਮਿਕਸਰ ਚੱਲ ਪਿਆ ਜੀ।
ਹੂੰ
ਅਤੇ ਆਹ ਦੇਖੋ ਜੀ ਪਾਊਡਰ ਬਣ ਰਿਹਾ, ਲਾਈਵ ਤੁਹਾਡੇ ਸਾਹਮਣੇ ਤਿਆਰ ਹੋ ਰਿਹਾ। ਆਹ ਨੂੰ ਕੱਢ ਕੇ ਪਾਊਡਰ ਨੂੰ ਅਤੇ ਆਹ ਦੇ ਵਿੱਚ ਕੌਲੀ ਦੇ ਵਿੱਚ ਐਡ ਕਰ ਲਿਆ। ਆਹ ਦੇਖੋ ਜੀ ਆਹ ਪਾਊਡਰ ਸਾਡੇ ਤੋਂ ਆ ਗਿਆ ਜੀ, ਤਿਆਰ ਹੋ ਗਿਆ।
ਠੀਕ ਹੈ।
ਆਹ ਦੇਖੋ ਜੀ ਪਾਊਡਰ ਦਾ ਕਲਰ ਕਿੱਡਾ ਪਿਆਰਾ।
ਹੂੰ ਹੂੰ
ਅਤੇ ਫਰੂਕੀ ਸਾਹਿਬ ਇਹਦੇ ਵਿੱਚੋਂ ਦੇਖੋ ਸਮੈਲ ਕਿੰਨੀ ਪਿਆਰੀ ਆ ਰਹੀ ਆ।
ਜੀ ਜੀ ਫ੍ਰੈਗਨੈਂਸ ਤਾਂ ਸਾਰੇ ਆਫਿਸ 'ਚ ਆ ਗਈ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹੂੰ
ਅਤੇ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨਾ ਦੇਸੀ ਚੀਜ਼ਾਂ, ਇਹਨਾਂ ਦੇ ਖਾਧੇ ਦਾ, ਇਹਨਾਂ ਦੇ ਫਾਇਦੇ ਦਾ ਤੁਸੀਂ ਉਨੀ ਉਮੀਦ ਨਹੀਂ ਕੀਤੀ ਹੁੰਦੀ।
ਹੂੰ
ਕਈ ਵਾਰੀ ਤੁਹਾਨੂੰ ਲੱਗਦਾ ਵੀ ਨੋਰਮਲ ਜਿਹੀਆਂ ਚੀਜ਼ਾਂ ਨੇ, ਇਹਨਾਂ ਨੇ ਕੀ ਕਰ ਲੈਣਾ, ਪਰ ਇਹਨਾਂ ਦਾ ਜਿਹੜਾ ਫਾਇਦਾ ਹੁੰਦਾ ਨਾ ਬੜਾ ਅਮੇਜ਼ਿੰਗ ਹੁੰਦਾ, ਮੁੜ ਕੇ ਬੰਦਾ ਤਾਰੀਫਾਂ ਕਰਦਾ ਨਹੀਂ ਥੱਕਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ
ਤੇ ਇਹ 'ਚ ਅਸੀਂ ਹੁਣ ਇਹਦਾ ਪਾਊਡਰ ਬਣਾ ਲਿਆ ਸਫੈਦ ਤਿਲਾਂ ਦਾ ਤੇ ਹਲਦੀ ਦਾ, ਇਸ ਤੋਂ ਬਾਅਦ ਕੀ ਕਰਨਾ ਜੀ?
ਹਾਂਜੀ। ਇਸ ਤੋਂ ਬਾਅਦ ਅਸੀਂ ਆ ਜਿਹੜੀਆਂ ਦਾਖਾਂ ਨੇ, ਦਾਖਾਂ ਨੂੰ ਲੈ ਲੈਣਾ ਜੀ, ਪੰਜ ਦਾਖਾਂ ਲੈ ਲਈਆਂ।
ਹਾਂਜੀ। ਠੀਕ ਹੈ।
ਪੰਜ ਦਾਖਾਂ ਨੂੰ ਮਾਮ ਦਸਤੇ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਕੁੱਟ ਲੈਣਾ।
ਠੀਕ ਹੈ।
ਠੀਕ ਹੈ, ਜਿੱਦਾਂ ਅਸੀਂ ਆਹ ਤੁਹਾਡੇ ਸਾਹਮਣੇ ਕੁੱਟ ਰਹੇ ਹਾਂ।
ਠੀਕ ਹੈ।
ਇਹਦੇ ਵਿੱਚ ਹੁਣ ਆਪਾਂ ਇੱਕ ਚਮਚਾ ਜਿਹੜਾ ਹੈ ਉਹ ਪਾਊਡਰ ਦਾ ਐਡ ਕਰ ਲੈਣਾ, ਜਿਹੜਾ ਪਾਊਡਰ ਅਸੀਂ ਪਹਿਲਾਂ ਬਣਾਇਆ ਹੋਇਆ।
ਠੀਕ ਹੈ।
ਠੀਕ ਹੈ, ਪਾਊਡਰ ਨੂੰ ਅਤੇ ਦਾਖਾਂ ਨੂੰ ਆਪਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਮਿਕਸ ਕਰਕੇ ਉਹਦੇ ਤੋਂ ਬਾਅਦ ਆ ਤੁਹਾਡੇ ਸਾਹਮਣੇ ਦੇਖੋ ਸ਼ਹਿਦ ਥੋੜ੍ਹਾ ਜਿਹਾ ਐਡ ਕਰਨ ਲੱਗਾ ਵਾਂ ਮੈਂ।
ਜੀ ਜੀ
ਠੀਕ ਹੈ ਜੀ, ਐਡ ਕਰਨ ਤੋਂ ਬਾਅਦ ਦੇਖੋ ਜੀ ਸਾਡੇ ਕੋਲ ਆਹ ਚੀਜ਼ ਤਿਆਰ ਹੋ ਗਈ ਹੈ ਜੀ। ਇਹਨੂੰ ਆਪਾਂ ਕਹਿੰਦੇ ਹਾਂ ਚਟਨੀ।
ਠੀਕ ਠੀਕ ਹੈ।
ਚਟਨੀ ਬਣ ਗਈ ਸਾਡੇ ਤੋਂ। ਅਤੇ ਇਹ ਜਿੰਨੇ ਜਿੰਨੇ ਚੱਟ ਲਈ ਨਾ,
ਕਿਆ ਬਾਤ। ਠੀਕ ਹੈ। ਕਿਆ ਬਾਤ ਹੈ।
ਆਹ ਜਿੰਨੇ ਜਿੰਨੇ ਚੱਟ ਲਈ ਨਾ, ਕਮਾਲ ਦਾ ਬੈਨੀਫਿਟ ਮਿਲਣਾ, ਕਮਾਲ ਦਾ।
ਹੂੰ ਕਿਆ ਬਾਤ ਹੈ। ਕਿੰਨੇ ਦਿਨਾਂ 'ਚ ਕੰਮ ਸ਼ੁਰੂ ਕਰ ਦੂਗਾ ਜੀ?
ਇਹ ਫਰੂਕੀ ਸਾਹਿਬ ਦੇਖੋ ਮੇਰੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਨੇ ਨਾ, ਮੈਂ ਉਹਨਾਂ ਨੂੰ ਦਿੰਦਾ, ਉਹ ਕਹਿੰਦੇ ਜੀ ਹਫ਼ਤੇ ਦੇ ਵਿੱਚ vaid ਸਾਹਿਬ ਬਹਿ ਜਾ ਬਹਿ ਜਾ ਹੋ ਗਈ।
ਕਿਆ ਬਾਤ ਹੈ।
ਕਦੀ ਕਿਸੇ ਡਾਕਟਰ ਕੋਲ, vaid ਕੋਲੋਂ ਕਹਿੰਦੇ ਅਸੀਂ ਦਵਾਈ ਲਈ, ਸਾਨੂੰ ਕਹਿੰਦੇ ਦਵਾਈ ਖਾਣ ਤੋਂ ਬਾਅਦ ਵੀ ਬੈਨੀਫਿਟ ਨਹੀਂ ਸੀ ਮਿਲਦਾ ਪਿਆ, ਛੁਟਕਾਰਾ ਹੀ ਨਹੀਂ ਸੀ ਹੁੰਦਾ ਪਿਆ।
ਹੂੰ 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 ਹੂੰ
ਲੱਤਾਂ ਦੇ ਜਿਹੜੇ ਕੜੱਲ ਪੈਂਦੇ ਉਹਨਾਂ ਤੋਂ ਛੁਟਕਾਰਾ ਹੀ ਨਹੀਂ ਸੀ ਹੋ ਰਿਹਾ, ਲੱਤਾਂ ਭਾਰ ਝੱਲਦੀਆਂ ਹੀ ਨਹੀਂ ਸੀ ਪਈਆਂ, ਲੱਤਾਂ ਦੇ ਵਿੱਚ ਜਾਨ ਹੀ ਨਹੀਂ ਸੀ। ਕਹਿੰਦੇ ਲੱਤਾਂ ਅਸੀਂ ਬੈੱਡ 'ਤੇ ਬੈਠੇ ਹੁੰਦੇ ਇੱਦਾਂ ਲੱਗਦਾ ਲੱਤਾਂ ਨਾਲ ਹੀ ਨਹੀਂ ਹੈਗੀਆਂ, ਲੱਤਾਂ ਸੁੱਤੀਆਂ ਪਈਆਂ, ਲੱਤਾਂ ਦੇ ਵਿੱਚ ਬਲੱਡ ਦਾ ਫਲੋ ਹੈ ਹੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ ਕਹਿੰਦੇ ਕਾਇਮ ਹੋ ਗਏ ਹਾਂ, ਹੁਣ ਅਸੀਂ ਸਵੇਰੇ ਉੱਠ ਕੇ ਘੱਟੋ ਘੱਟ ਦੋ ਚਾਰ ਕਿਲੋਮੀਟਰ ਦੀ ਵਾਕ ਕਰਕੇ ਆਉਂਦੇ ਹਾਂ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਤੁਸੀਂ ਦੱਸ ਦਿੱਤਾ ਵੀ ਨੁਸਖਾ ਫਾਰਮੂਲਾ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਟਾਈਮ ਦੀ ਘਾਟ ਰਹਿੰਦੀ ਹੈ, ਕੁਛ ਹੋਰ ਰਹਿੰਦੀ, ਤੁਸੀਂ ਸਫੈਦ ਚਾਂਦੀ ਰੰਗੀਆਂ ਗੋਲੀਆਂ ਤੁਸੀਂ ਦੱਸੀਆਂ ਨੇ ਵੀ ਉਹ ਤੁਸੀਂ ਖਾ ਸਕਦੇ ਹੋ। ਜੇਕਰ ਵੈਸੇ ਕਿਸੇ ਨੇ ਮਿਲਣਾ ਹੋਵੇ ਤੁਹਾਨੂੰ, ਮਿਲਣ ਦਾ ਕੀ ਰਸਤਾ ਹੈ?
ਮਿਲਣ ਦਾ ਰਸਤਾ ਬਹੁਤ ਆਸਾਨ ਹੈ ਜੀ। WhatsApp ਦੇ ਉੱਤੇ ਮੈਨੂੰ ਜਿਹੜਾ ਮਰਜ਼ੀ ਮੈਸੇਜ ਕਰੇ। ਸਾਡੇ ਪੁਰਾਣੇ ਆਫਿਸ ਦਾ ਐਡਰੈਸ ਚੇਂਜ ਹੋ ਚੁੱਕਾ, ਨਵੇਂ ਆਫਿਸ 'ਚ ਆਪਾਂ ਆ ਚੁੱਕੇ ਹਾਂ। ਨਵਾਂ ਆਫਿਸ ਸਾਡਾ ਹੈਗਾ ਹੋਟਲ ਕਿੰਗ ਦੇ ਬਿਲਕੁਲ ਬੈਕ ਸਾਈਡ 'ਤੇ, ਜਿੱਥੇ ਡੀ ਸੀ ਟਾਇਰਾਂ ਵਾਲੇ ਦੀ ਦੁਕਾਨ ਹੈ। ਡੀ ਸੀ ਟਾਇਰਾਂ ਤੋਂ ਥੋੜ੍ਹਾ ਜਿਹਾ ਅੱਗੇ ਆਓ ਅਤੇ ਬਿਲਕੁਲ ਅੱਗੇ ਪਿਰਾਮਿਡ ਵਾਲਿਆਂ ਦੀ ਪਿਰਾਮਿਡ ਦੇ ਬਿਲਕੁਲ ਨਾਲ ਦੀ ਬਿਲਡਿੰਗ ਹੈ ਜੀ।
ਠੀਕ
ਮੈਨੂੰ ਜਿਹੜਾ ਵੀ ਫੋਨ ਕਰੇ ਮੈਂ ਆਪਣੀ ਲਾਈਵ ਲੋਕੇਸ਼ਨ ਭੇਜ ਦੇਵਾਂਗਾ।
ਠੀਕ ਹੈ।
ਠੀਕ ਹੈ ਜੀ। ਬਾਕੀ ਫੋਨ 'ਤੇ ਮੇਰੇ ਨਾਲ ਸਲਾਹ ਮਸ਼ਵਰਾ ਕਰ ਸਕਦੇ ਹੋ। ਤੁਹਾਡੇ ਕੋਲ ਕੋਈ ਮੇਰੇ ਬਾਬਤ ਕੋਈ ਕੁਐਸਚਨ ਹੈ, ਇਲਾਜ ਦੇ ਮੁਤਾਬਕ ਤੁਸੀਂ ਕੋਈ ਗੱਲ ਪੁੱਛਣੀ ਚਾਹੁੰਦੇ ਹੋ ਮੈਨੂੰ, ਤਾਂ WhatsApp 'ਤੇ ਬੋਲ ਕੇ ਮੈਸੇਜ ਛੱਡ ਦਿਓ।
ਹੂੰ
ਤੁਹਾਡੀ ਬੋਲੀ ਹੋਈ ਇਨਕੁਆਰੀ ਦਾ ਇੰਸਟੈਂਟਲੀ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗਾ। ਜੇ ਥੋੜ੍ਹੀ ਜਿਹੀ ਲੇਟ ਹੋ ਜਾਏ ਤਾਂ ਪਲੀਜ਼ ਮਾਈਂਡ ਨਾ ਕਰਿਓ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਤੁਸੀਂ ਦੇਖੋ ਡਾਕਟਰ ਸਾਹਿਬ ਨੇ ਲਾਈਵ ਚਟਨੀ ਹੈਗੀ ਹੈ ਜਿਹੜੀ ਦਰਦਾਂ ਦੀ, ਅਸੀਂ ਕਹਿ ਲਈਏ ਕਿ ਜਿਨ੍ਹਾਂ ਦੇ ਲੱਤਾਂ ਦੇ ਵਿੱਚ ਦਿੱਕਤ ਹੈ, ਕੜੀਲਾਂ ਪੈਂਦੀਆਂ ਨੇ ਵਾਰ-ਵਾਰ ਔਰ ਨਾੜਾਂ ਚੜ੍ਹ ਜਾਂਦੀਆਂ ਨੇ ਔਰ ਲੱਤਾਂ ਦੇ ਵਿੱਚ ਖਾਸ ਕਰਕੇ ਉਹਨਾਂ ਦਾ ਦਰਦ ਹੈਗਾ, ਉਹਨਾਂ ਵਾਸਤੇ ਚਟਨੀ ਬਣਾਈ ਹੈ। ਡਾਕਟਰ ਸਾਹਿਬ, ਇਹ ਇਨਟੇਕ ਕਦੋਂ ਕਰਨੀ ਹੈ ਹੁਣ ਸਾਨੂੰ ਇਹ ਵੀ ਦੱਸ ਦਿਓ, ਕਿਸ ਬੈਸਟ ਟਾਈਮ ਕਿਹੜਾ ਇਹਦਾ?
ਇਨਟੇਕ ਕਰਨ ਦਾ ਬੈਸਟ ਟਾਈਮ ਇਹ ਵੇ ਕਿ ਜਦੋਂ ਤੁਸੀਂ ਸਵੇਰੇ ਸੁੱਤੇ ਉੱਠਦੇ ਹੋ, ਸੁੱਤੇ ਉੱਠਣ ਤੋਂ ਬਾਅਦ ਨਾਸ਼ਤਾ ਕਰਨ ਤੋਂ ਬਾਅਦ ਅੱਧਾ ਘੰਟਾ ਬਾਅਦ ਅੱਧਾ ਘੰਟਾ ਬਾਅਦ ਤੁਸੀਂ ਬਿਲਕੁਲ ਅੱਧਾ ਚਮਚਾ ਲੈਣਾ ਜੀ ਦਿਹਾੜੀ ਦਾ, ਅਤੇ ਅੱਧਾ ਚਮਚਾ ਤੁਸੀਂ ਲੈ ਸਕਦੇ ਹੋ ਰਾਤ ਦੀ ਰੋਟੀ ਤੋਂ ਦੋ ਘੰਟੇ ਪਹਿਲਾਂ।
ਠੀਕ ਹੈ, ਠੀਕ ਹੈ, ਹੂੰ ਠੀਕ ਹੈ, ਠੀਕ ਹੈ,
ਠੀਕ ਹੈ। ਇਸ ਤੋਂ ਜ਼ਿਆਦਾ ਕੁਆਂਟਿਟੀ ਕਿਸੇ ਨੇ ਕੰਜ਼ਿਊਮ ਨਹੀਂ ਕਰਨੀ।
ਠੀਕ ਹੈ,
ਠੀਕ ਹੈ ਜੀ। ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ। ਅੱਧਾ ਚਮਚ ਕਿਹਾ ਮੈਂ, ਜਿਹਨੂੰ ਆਪਾਂ ਬੇਬੀ ਸਪੂਨ ਕਹਿੰਦੇ ਹਾਂ, ਉਹ ਪੂਰਾ ਹੋ ਜੇ, ਅਤੇ ਜਿਹੜਾ ਆਮ ਆਪਾਂ ਘਰਾਂ 'ਚ ਚਮਚਾ ਯੂਜ਼ ਕਰੀਦਾ ਅੱਧਾ ਚਮਚ, ਮਤਲਬ ਅੱਧਾ ਚਮਚ, ਉਸ ਤੋਂ ਜ਼ਿਆਦਾ ਕੁਆਂਟਿਟੀ ਐਕਸੀਡ ਨਹੀਂ ਕਰਨੀ।
ਠੀਕ ਹੈ, ਉਹ ਅੱਧਾ ਚਮਚਾ। ਜੀ ਜੀ
ਸਟਾਰਟਿੰਗ ਦੇ ਵਿੱਚ ਭਾਵੇਂ ਤੁਸੀਂ ਇੱਕ ਦੋ ਦਿਨ ਅੱਧਾ ਚਮਚ, ਸਿਰਫ ਦਿਹਾੜੀ ਦਾ ਅੱਧਾ ਚਮਚ ਹੀ ਲਓ।
ਜੀ ਜੀ
ਜਦੋਂ ਤੁਹਾਨੂੰ ਸੂਟ ਕਰ ਜੇ, ਉਹ ਤੋਂ ਬਾਅਦ ਤੁਸੀਂ ਉਹਨੂੰ ਡਬਲ ਕਰ ਦਿਓ, ਸਵੇਰੇ ਸ਼ਾਮ ਕਰ ਦਿਓ, ਬਸ that's it, ਇੰਨਾ ਹੀ ਕਰ ਲਓ।
ਜੀ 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 ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਵੀਡੀਓ ਦੇ ਵਿੱਚ ਜਿਹੜਾ ਨੁਸਖਾ ਫਾਰਮੂਲਾ ਗੋਰਿਆਂ ਦੇ ਵੈਦ ਵੈਦ ਹਰਸ਼ਵੀਰ ਨੇ ਸਾਡੇ ਨਾਲ ਸਾਂਝਾ ਕੀਤਾ ਹੈ, ਉਹਦਾ ਫਾਇਦਾ ਤੁਹਾਨੂੰ ਲਾਜ਼ਮਨ ਹੋਏਗਾ। ਪਰ ਨੁਸਖਾ ਫਾਰਮੂਲਾ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜਿਹੜਾ ਉਹ ਜ਼ਰੂਰ ਕਰਨਾ। ਆਪਣੀ ਮਰਜ਼ੀ ਨਾਲ ਕੋਈ ਨੁਸਖਾ ਫਾਰਮੂਲਾ ਨਹੀਂ ਲੈਣਾ। ਤੁਸੀਂ ਵੈਦ ਹਰਸ਼ਵੀਰ ਜੀ ਕੋਲੋਂ ਵੀ ਆਪਣਾ ਜਿਹੜਾ ਸਵਾਲ ਹੈਗਾ, ਤਰੀਕਾ ਹੈਗਾ, ਨੁਸਖਾ ਹੈਗਾ, ਉਹ ਤੁਸੀਂ ਉਸ ਬਾਬਤ ਆਪਣੀ ਗੱਲਬਾਤ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।